ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸਮੂਹ ਸਾਧ ਸੰਗਤ ਜੀ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਬਾਬਾ ਜੀ ਆਪ ਸਭ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪ ਸਭ ਜੀ ਦੀਆਂ ਸਾਰੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਨ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਇੱਕ ਭੈਣ ਨੇ ਸ਼ਹੀਦਾਂ ਸਿੰਘਾਂ ਦੇ ਨਾਮ ਦੇ ਝੂਲਦੇ ਨਿਸ਼ਾਨ ਸ੍ਰੀ ਨਿਸ਼ਾਨ ਸਾਹਿਬ ਦੀ ਗੁਰੂ ਘਰ ਜਾ ਕੇ ਸੇਵਾ ਕੀਤੀ ਤੇ ਉਹਨਾਂ ਦਾ ਕੈਨੇਡਾ ਦਾ ਵੀਜ਼ਾ ਆਇਆ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਉਹ ਵਾਹਿਗੁਰੂ ਬਹੁਤ ਦਿਆਲੂ ਹਨ, ਉਹ ਸਭ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਦੇ ਹਨ। ਆਪਾਂ ਗੁਰੂ ਘਰ ਜਾ ਕੇ ਸੱਚੇ ਮਨ ਨਾਲ ਸੇਵਾ ਕਰਕੇ, ਸੱਚੇ ਦਿਲੋਂ ਅਰਦਾਸ ਕਰਕੇ, ਗੁਰਬਾਣੀ ਦਾ ਸਿਮਰਨ ਕਰਕੇ ਆਪਣੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਸਕਦੇ ਹਾਂ। ਸਾਧ ਸੰਗਤ ਜੀ, ਇਹ ਭੈਣ ਜੀ ਜਿਨ੍ਹਾਂ ਨੇ ਸਾਨੂੰ ਆਪਣੀ ਹੱਡ ਬੀਤੀ ਸੁਣਾਈ, ਜੋ ਅਸੀਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਉਹਨਾਂ ਨੇ ਸਾਨੂੰ ਦੱਸਿਆ ਕਿ ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀ ਕਿ ਮੈਂ ਬਾਹਰ ਜਾ ਕੇ ਪੜ੍ਹਾਂ ਤੇ ਵਧੀਆ ਐਜੂਕੇਸ਼ਨ ਤੇ ਵਧੀਆ ਡਿਗਰੀ ਫੋਰਨ ਤੋਂ ਹਾਸਲ ਕਰਾਂ। ਇਸ ਲਈ ਉਹਨਾਂ ਨੇ ਕਿਹਾ ਕਿ ਮੈਂ ਬਹੁਤ ਮਿਹਨਤ ਨਾਲ ਪੜ੍ਹਾਈ ਕੀਤੀ। ਜਦੋਂ ਮੇਰੀ ਪਲੱਸ ਟੂ ਹੋ ਗਈ ਤਾਂ ਫਿਰ ਉਹਨਾਂ ਨੇ ਕਿਹਾ ਕਿ ਮੈਂ ਆਈਲੈਟਸ ਦਾ ਐਗਜ਼ਾਮ ਦੇਣ ਬਾਰੇ ਸੋਚਿਆ। ਉਹਨਾਂ ਨੇ ਦੱਸਿਆ ਕਿ ਅਸੀਂ ਠੀਕ ਠਾਕ ਹੀ ਘਰ ਤੋਂ ਹਾਂ। ਸਾਡਾ ਘਰ ਦੇ ਵਿੱਚ ਮੇਰੇ ਪਿਤਾ ਜੀ ਖੇਤੀ ਦਾ ਕੰਮ ਕਰਦੇ ਸਨ ਤੇ ਮੈਨੂੰ ਇਹ ਸੀ ਕਿ ਮੇਰਾ ਟੈਸਟ ਹੈ ਜੋ ਇੱਕ ਵਾਰ 'ਚ ਹੀ ਕਲੀਅਰ ਹੋ ਜਾਵੇ, ਕਿਉਂਕਿ ਆਪਾਂ ਸਭ ਨੂੰ ਪਤਾ ਹੈ ਕਿ ਜ਼ਿਮੀਂਦਾਰਾਂ ਦੇ ਘਰੇ ਆ ਬਸ ਆਈ ਚਲਾਈ ਚੱਲ ਰਹੀ ਹੁੰਦੀ ਹੈ, ਬਸ ਘਰਾਂ ਦੇ ਗੁਜ਼ਾਰੇ ਹੀ ਹੁੰਦੇ ਹਨ ਤੇ ਉਹ ਪਰਮਾਤਮਾ ਸਭ ਦੇ ਪਰਦੇ ਢੱਕੀ ਰੱਖੇ। ਸੋ ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਮੈਂ ਪਹਿਲੀ ਵਾਰ ਹੀ ਆਈਲੈਟਸ ਦਾ ਟੈਸਟ ਦੇ ਦਿੱਤਾ ਤਾਂ ਮੇਰੇ ਬੈਂਡ ਆ ਗਏ ਸਾਢੇ ਛੇ। ਫਿਰ ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਪਹਿਲੀ ਵਾਰ ਵਿੱਚ ਆਪਣਾ ਟੈਸਟ ਕਲੀਅਰ ਕਰ ਲਿਆ ਹੈ, ਕਿਉਂਕਿ ਉਹਨਾਂ ਨੇ ਦੱਸਿਆ ਕਿ ਮੈਂ ਬਚਪਨ ਤੋਂ ਹੀ ਇਸ ਉਦੇਸ਼ ਨੂੰ ਲੈ ਕੇ ਸਟੱਡੀ ਕਰ ਰਹੀ ਸੀ ਕਿ ਮੈਂ ਵੱਡੀ ਹੋ ਕੇ ਆਪਣੀ ਸਟੱਡੀ ਫੋਰਨ ਤੋਂ ਕੰਪਲੀਟ ਕਰਨੀ ਹੈ। ਸੋ ਸਾਧ ਸੰਗਤ ਜੀ, ਉਹ ਉਹਨਾਂ ਦਾ ਸੁਪਨਾ ਪੂਰਾ ਹੋਣ ਜਾ ਰਿਹਾ ਸੀ, ਇਸ ਲਈ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹ ਕਹਿੰਦੇ ਕਿ ਮੈਂ ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਕਿ ਵਾਹਿਗੁਰੂ, ਤੁਸੀਂ ਮੈਨੂੰ ਮੇਰੀ ਮੰਜ਼ਿਲ ਤੇ ਪਹੁੰਚਾ ਰਹੇ ਹੋ।
ਮੈਨੂੰ ਆਪਣੇ ਮਕਸਦ ਵਿੱਚ ਸਫਲ ਕਰ ਰਹੇ ਹੋ। ਸੋ ਸਾਧ ਸੰਗਤ ਜੀ, ਉਹ ਕਹਿੰਦੇ ਕਿ ਅਸੀਂ ਘਰ ਵਿੱਚ ਰਾਏ ਬਣਾਈ ਤੇ ਏਜੰਟ ਕੋਲ ਗਏ। ਉੱਥੇ ਜਾ ਕੇ ਅਸੀਂ ਉਸ ਨੂੰ ਪੁੱਛਿਆ ਕਿ ਅਸੀਂ ਆਸਟ੍ਰੇਲੀਆ ਦਾ ਅਪਲਾਈ ਕਰਨਾ ਹੈ, ਤਾਂ ਉਸ ਏਜੰਟ ਨੇ ਸਾਨੂੰ ਕਿਹਾ ਕਿ ਕੋਈ ਗੱਲ ਨਹੀਂ, ਤੁਹਾਡਾ ਵੀਜ਼ਾ ਆਰਾਮ ਨਾਲ ਆ ਜਾਏਗਾ, ਕਿਉਂਕਿ ਉਹ ਭੈਣ ਜੀ ਦੱਸਦੇ ਸਨ ਕਿ ਮੇਰਾ ਕੋਈ ਗੈਪ ਨਹੀਂ ਸੀ, ਪਲੱਸ ਟੂ ਮੇਰੀ ਰੈਗੂਲਰ ਸੀ ਤੇ ਨਾਲ ਦੀ ਨਾਲ ਹੀ ਮੈਂ ਆਈਲੈਟਸ ਦਾ ਟੈਸਟ ਵੀ ਕਲੀਅਰ ਕਰ ਲਿਆ ਸੀ। ਸੋ ਸਾਧ ਸੰਗਤ ਜੀ, ਉਹਨਾਂ ਨੇ ਆਪਣੀ ਫਾਈਲ ਅਪਲਾਈ ਕਰ ਦਿੱਤੀ। ਜਿੰਨੀਆਂ ਹੋ ਸਕਿਆ ਉਹਨਾਂ ਨੇ ਗੌਰਮੈਂਟ ਯੂਨੀਵਰਸਿਟੀਆਂ ਦੇ ਵਿੱਚ ਆਫਰ ਲੈਟਰ ਅਪਲਾਈ ਕੀਤੇ। ਸਾਧ ਸੰਗਤ ਜੀ, ਉਹ ਉਹਨਾਂ ਭੈਣ ਜੀ ਨੇ ਦੱਸਿਆ ਕਿ ਮੇਰੇ ਆਫਰ ਲੈਟਰ ਚਾਰ ਪੰਜ ਯੂਨੀਆ ਯੂਨੀਵਰਸਿਟੀਆਂ ਵਿੱਚੋਂ ਆ ਚੁੱਕੇ ਸਨ। ਫਿਰ ਸਾਧ ਸੰਗਤ ਜੀ, ਆਸਟ੍ਰੇਲੀਆ ਦੇ ਵੀਜ਼ੇ ਦੇ ਲਈ ਜਦੋਂ ਆਫਰ ਲੈਟਰ ਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਆਪਾਂ ਨੂੰ ਫੰਡ ਸ਼ੋਅ ਕਰਨੇ ਪੈਂਦੇ ਹਨ। ਸੋ ਭੈ ਉਹ ਭੈਣ ਜੀ ਦੱਸਦੇ ਕਿ ਉਹ ਜਦੋਂ ਸਾਨੂੰ ਆਫਰ ਲੈਟਰ ਆ ਗਏ ਤਾਂ ਮੇਰੇ ਅਕਾਊਂਟ ਵਿੱਚ ਜੋ ਜਿੰਨੀ ਫੰਡ ਚਾਹੀਦੇ ਹਨ, ਘੱਟੋ ਘੱਟ ਕੋਈ ਵੀਹ ਪੱਚੀ ਲੱਖ ਦੀ ਅਮਾਊਂਟ ਤਾਂ ਹੁੰਦੀ ਹੈ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੇਰੇ ਖਾਤੇ ਵਿੱਚ, ਮੇਰੇ ਫਾਦਰ ਸਾਹਿਬ ਦੇ ਖਾਤੇ ਵਿੱਚ ਅਸੀਂ ਓਨੇ ਫੰਡ ਸ਼ੋਅ ਕੀਤੇ ਤੇ ਉਹਨਾਂ ਯੂਨੀਵਰਸਿਟੀਆਂ ਨੂੰ ਆਪਣੀਆਂ ਸਟੇਟਮੈਂਟਾਂ ਭੇਜ ਦਿੱਤੀਆਂ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਅਸੀਂ ਜਦੋਂ ਆ ਪੈਸੇ ਲਏ ਸੀ, ਜਿਹੜੇ ਆਪਣੇ ਖਾਤਿਆਂ ਵਿੱਚ ਪਾਏ ਸੀ, ਉਹ ਸਾਡੀ ਏਜੰਟ ਨਾਲ ਗੱਲ ਹੋਈ ਸੀ ਕਿ ਅਸੀਂ ਜਿੰਨਾ ਟਾਈਮ ਸਾਡੇ ਖਾਤਿਆਂ ਵਿੱਚ ਉਹ ਇਹ ਪੈਸਾ ਸ਼ੋਅ ਕਰੇਗਾ, ਉਦੋਂ ਤੱਕ ਅਸੀਂ ਉਸ ਨੂੰ ਇਸ ਦਾ ਇੰਟਰਸਟ ਰੇਟ ਦੇਵਾਂਗੇ। ਉਹ ਉਹਨਾਂ ਨੇ ਨਹੀਂ ਦੱਸਿਆ ਸਾਧ ਸੰਗਤ ਜੀ, ਚਲੋ ਜੋ ਉਹਨਾਂ ਦਾ ਏਜੰਟ ਨਾਲ ਮੁੱਕਿਆ ਹੋਵੇਗਾ। ਸੋ ਸਾਧ ਸੰਗਤ ਜੀ, ਉਹ ਕਹਿੰਦੇ ਕਿ ਜਦੋਂ ਮੇਰੇ ਦੇ ਮੇਰੇ ਫਾਦਰ ਸਾਹਿਬ ਦੇ ਖਾਤੇ ਵਿੱਚ ਪਾ ਜੋ ਫੰਡ ਪਏ ਸੀ, ਜੋ ਅਮਾਊਂਟ ਪਈ ਸੀ, ਉਹਨਾਂ ਨੂੰ ਪਈ ਨੂੰ ਛੇ ਮਹੀਨੇ ਹੋ ਗਏ, ਪਰ ਯੂਨੀਵਰਸਿਟੀਆਂ ਨੇ ਪਰ ਕਿਸੇ ਵੀ ਯੂਨੀਵਰਸਿਟੀ ਵੱਲੋਂ ਫੰਡਾਂ ਦੀ ਕਲੈਰੀਫਿਕੇਸ਼ਨ ਨਾ ਦਿੱਤੇ ਜਾਣ ਕਰਕੇ ਉਹ ਭੈਣ ਜੀ ਕਹਿੰਦੇ ਕਿ ਸਾਡੇ ਘਰ ਵਿੱਚ ਬਹੁਤ ਹੀ ਟੈਨਸ਼ਨ ਰਹਿਣ ਲੱਗ ਪਈ। ਸਾਨੂੰ ਐਵੇਂ ਸੀ ਕਿ ਸਾਡੀ ਇੰਨੀ ਅਮਾਊਂਟ ਦਾ, ਆਪਾਂ ਸਭ ਜਾਣਦੇ ਆ ਕਿ ਵੀਹ ਪੱਚੀ ਲੱਖ ਰੁਪਈਆ ਜਦੋਂ ਆਪਾਂ ਵਿਆਜ 'ਤੇ ਚੱਕਿਆ ਹੋਵੇ ਤਾਂ ਆਪਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਸੋ ਸਾਧ ਸੰਗਤ ਜੀ, ਉਹ ਭੈਣ ਜੀ ਦੱਸਦੇ ਕਿ ਸਾਡੀ ਵੀ ਰਾਤਾਂ ਦੀ ਨੀਂਦ ਉੱਡੀ ਹੋਈ ਸੀ ਕਿ ਸਾਨੂੰ ਇੰਨੀ ਵਿਆਜ ਪੈ ਰਹੀ ਹੈ ਜੋ ਕਿ ਅਸੀਂ ਏਜੰਟ ਨੂੰ ਦੇਣੀ ਹੈ, ਤੇ ਸਾਨੂੰ ਉੱਧਰੋਂ ਕੋਈ ਅਪਲਾਈ ਰਿਪਲਾਈ ਨਹੀਂ ਆ ਰਿਹਾ ਸੀ। ਸਾਧ ਸੰਗਤ ਜੀ, ਉਹ ਭੈਣ ਜੀ ਕਹਿੰਦੇ ਕਿ ਮੈਂ ਗੁਰੂ ਨੂੰ ਬਹੁਤ ਮੰਨਦੇ ਸੀ, ਸਾਡਾ ਸਾਰਾ ਪਰਿਵਾਰ ਹੀ ਰੋਜ਼ਾਨਾ ਗੁਰਦੁਆਰੇ ਜਾਂਦਾ ਹੁੰਦਾ ਸੀ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਂ ਇੱਕ ਦਿਨ ਆਪਣੇ ਪਿੰਡ ਗੁਰੂ ਘਰ ਵਿੱਚ ਮੱਥਾ ਟੇਕਣ ਗਈ ਤਾਂ ਉੱਥੇ ਇੱਕ ਮੈਨੂੰ ਮਾਤਾ ਜੀ ਮਿਲੇ ਜੋ ਕਿ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਹੇ ਸਨ। ਕਹਿੰਦੇ ਕਿ ਉਹ ਬਜ਼ੁਰਗ ਸਨ, ਤਾਂ ਮੈਂ ਜਦੋਂ ਕੋਲੋਂ ਲੰਘੇ ਅਸੀਂ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਪੁੱਤਰ, ਆਹ ਪਾਣੀ ਦੀ ਬਾਲਟੀ ਫੜਾਈ ਤੇ ਮੇਰੇ ਨਾਲ ਸੇਵਾ ਕਰਾਈ, ਮੇਰੀ ਥੋੜ੍ਹੀ ਮਦਦ ਕਰ ਦੇ, ਅੱਜ ਮੈਂ ਇਕੱਲੀ ਆਈ ਹਾਂ, ਬਾਕੀ ਸੰਗਤ ਨਹੀਂ ਆਈ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਂ ਉਹਨਾਂ ਮਾਤਾ ਜੀ ਨਾਲ ਲੱਗ ਕੇ ਨਿਸ਼ਾਨ ਸਾਹਿਬ ਦੀ ਸੇਵਾ ਕਰਵਾਈ। ਸਾਧ ਸੰਗਤ ਜੀ, ਫਿਰ ਉਹ ਕਹਿੰਦੇ ਕਿ ਉਹਨਾਂ ਨੇ ਮੈਨੂੰ ਪੁੱਛਿਆ ਕਿ ਪੁੱਤਰ, ਤੁਸੀਂ ਰੋਜ਼ ਗੁਰੂ ਘਰ ਆਉਂਦੇ ਹੋ? ਕਹਿੰਦੇ ਮੈਂ ਕਿਹਾ ਕਿ ਮੇਰੇ ਫਾਦਰ ਤੇ ਮਦਰ, ਮੇਰੇ ਮਾਤਾ ਪਿਤਾ ਤਾਂ ਰੋਜ਼ਾਨਾ ਆਉਂਦੇ ਨੇ, ਪਰ ਮੈਂ ਕਦੇ ਕਦਾਈ ਆਉਂਦੀ ਹਾਂ, ਰੋਜ਼ਾਨਾ ਨਹੀਂ ਆਉਂਦੀ। ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਵੀ ਰੋਜ਼ਾਨਾ ਆਇਆ ਕਰੋ ਤੇ ਨਿਸ਼ਾਨ ਸਾਹਿਬ ਦੀ ਸੇਵਾ ਕਰਿਆ ਕਰੋ, ਕਿਉਂਕਿ ਇੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਹੈ ਤੇ ਆਪਾਂ ਜੋ ਵੀ ਇਹ ਸੇਵਾ ਕਰਕੇ ਅਰਦਾਸ ਬੇਨਤੀ ਕਰਦੇ ਹਾਂ, ਉਹੀ ਅਰਦਾਸ ਬੇਨਤੀ ਪੂਰੀ ਹੋ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਮੇਰੇ ਮੁੰਡੇ ਦਾ ਵੀਜ਼ਾ ਨਹੀਂ ਸੀ ਆਉਂਦਾ ਤੇ ਉਸ ਨੇ ਵੀ ਨਿਸ਼ਾਨ ਸਾਹਿਬ ਤੇ ਸੇਵਾ ਕੀਤੀ ਸੀ ਤੇ ਆਪਣੀ ਅਰਦਾਸ ਬੇਨਤੀ ਲਾਈ ਸੀ, ਉਸ ਦਾ ਵੀਜ਼ਾ ਆ ਗਿਆ, ਹੁਣ ਉਹ ਕੈਨੇਡਾ ਬੈਠਾ ਏ। ਇਹ ਗੱਲ ਸੁਣ ਕੇ ਉਹ ਭੈਣ ਜੀ ਕਹਿੰਦੇ ਕਿ ਮੇਰੇ ਮਨ ਵਿੱਚ ਵੀ ਆਈ ਕਿ ਮੈਂ ਵੀ ਜ਼ਰੂਰ ਇੱਥੇ ਸੇਵਾ ਕਰਾਂ, ਸ਼ਾਇਦ ਮੇਰਾ ਵੀ ਕੋਈ ਨੋਟੀਫਿਕੇਸ਼ਨ ਆ ਜਾਵੇ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਂ ਦੂਜੇ ਦਿਨ ਤੋਂ ਹੀ ਆਪਣੇ ਮਾਤਾ ਜੀ ਨਾਲ ਗੁਰੂ ਘਰ ਜਾਣਾ ਤੇ ਉਸ ਮੇਰੇ ਮਾਤਾ ਜੀ ਨੇ ਉੱਥੇ ਬੈਠ ਜਾਣਾ ਤੇ ਆਪਣੀ ਗੁਰੂ ਦੀ ਬਾਣੀ ਦਾ ਜਾਪ ਕਰਨਾ ਤੇ ਮੈਂ ਉਹਨਾਂ ਮਾਤਾ ਜੀ ਹੁਣਾਂ ਨਾਲ ਲੱਗ ਕੇ ਨਿਸ਼ਾਨ ਸਾਹਿਬ ਦੀ ਸੇਵਾ ਕਰਵਾਉਣੀ, ਨਿਸ਼ਾਨ ਸਾਹਿਬ ਦੀ ਧੁਆਈ ਕਰਾਉਣੀ। ਉਸ ਤੋਂ ਬਾਅਦ ਸਾਫ਼ ਕੱਪੜਾ ਲੈ ਕੇ ਉੱਥੇ ਸਾਫ਼ ਸਫਾਈ ਕਰਕੇ ਸੁੱਕਾ ਕਰਨਾ ਤੇ ਫਿਰ ਮੱਥਾ ਟੇਕ ਕੇ ਸ਼ਹੀਦਾਂ ਸਿੰਘਾਂ ਅੱਗੇ ਆਪਣੀ ਅਰਦਾਸ ਬੇਨਤੀ ਲਾ ਕੇ ਆਉਣੀ ਕਿ ਤੁਸੀਂ ਮੇਰਾ ਪ੍ਰੋਸੈਸ ਅੱਗੇ 'ਚ ਵਧਾਓ ਤੇ ਮੇਰਾ ਵੀਜ਼ਾ ਲਿਆਓ। ਸੋ ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਜਦੋਂ ਮੈਨੂੰ ਪੰਜ ਸੱਤ ਦਿਨ ਹੋ ਗਏ ਸੀ ਗੁਰੂ ਘਰ ਜਾਂਦਿਆਂ ਨੂੰ, ਨਿਸ਼ਾਨ ਸਾਹਿਬ ਦੀ ਸੇਵਾ ਕਰਦਿਆਂ ਨੂੰ, ਤਾਂ ਜਿਹੜੇ ਅਸੀਂ ਫੰਡ ਪਾਏ ਹੋਏ ਸੀ ਉਸ ਦਾ ਅਗਲਾ ਪ੍ਰੋਸੈਸ ਹੁੰਦਾ ਹੈ ਜੀ ਟੀ ਕਲੀਅਰ ਕਰਨਾ। ਸੋ ਸਾਧ ਸੰਗਤ ਜੀ, ਉਹ ਕਹਿੰਦੇ ਕਿ ਉਹਨਾਂ ਪੱਚਾਂ ਪੰਜਾਂ ਸੱਤਾਂ ਦਿਨਾਂ ਬਾਅਦ ਮੇਰੀ ਦੋ ਯੂਨੀਵਰਸਿਟੀਆਂ ਦੇ ਵਿੱਚੋਂ ਜੀ ਟੀ ਕਲੀਅਰ ਹੋ ਗਈ। ਸਾਧ ਸੰਗਤ ਜੀ, ਜਦੋਂ ਉਹ ਕਹਿੰਦੇ ਕਿ ਸਾਨੂੰ ਮੇਲ ਆਈ ਤਾਂ ਸਾਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਇਹ ਇੱਕ ਆਸਟ੍ਰੇਲੀਆ ਦੇ ਵੀਜ਼ੇ ਦਾ ਸਭ ਤੋਂ ਮਹੱਤਵਪੂਰਨ ਪ੍ਰੋਸੈਸ ਹੁੰਦਾ ਹੈ। ਸੋ ਸਾਧ ਸੰਗਤ ਜੀ, ਉਹ ਕਹਿੰਦੇ ਕਿ ਜਦੋਂ ਮੇਰੀ ਜੀ ਟੀ ਕਲੀਅਰ ਹੋਈ ਤਾਂ ਮੈਨੂੰ ਕਾਫੀ ਉਮੀਦ ਹੋ ਗਈ ਤੇ ਮੈਂ ਫਿਰ ਪੂਰੇ ਹੌਸਲੇ ਨਾਲ ਜਾਣਾ ਗੁਰੂ ਘਰ ਤੇ ਉੱਥੇ ਬੈਠ ਕੇ ਗੁਰਬਾਣੀ ਦਾ ਪਾਠ, ਜਪਜੀ ਸਾਹਿਬ ਜੀ ਦਾ ਪਾਠ ਵੀ ਕਰਨਾ ਤੇ ਨਾਲ ਨਾਲ ਨਿਸ਼ਾਨ ਸਾਹਿਬ ਦੀ ਸੇਵਾ ਵੀ ਕਰਵਾ ਕੇ ਆਉਣੀ। ਇਸ ਤਰ੍ਹਾਂ ਕਰਨ ਨਾਲ ਉਹਨਾਂ ਨੇ ਦੱਸਿਆ ਕਿ ਮੇਰਾ ਸਿਰਫ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਸਟ੍ਰੇਲੀਆ ਦਾ ਵੀਜ਼ਾ ਆ ਗਿਆ। ਜਦੋਂ ਅਸੀਂ ਫੀਸ ਭਰਤੀ ਤਾਂ ਸਿਰਫ ਉਸ ਤੋਂ ਬਾਅਦ ਵਿੱਚ ਪੰਦਰਾਂ ਤੋਂ ਵੀਹ ਦਿਨ ਦਾ ਪ੍ਰੋਸੈਸ ਲੱਗਾ ਤੇ ਮੇਰਾ ਵੀਜ਼ਾ ਆ ਗਿਆ ਤੇ ਮੈਂ ਬਾਹਰ ਆਸਟ੍ਰੇਲੀਆ ਦੇ ਵਿੱਚ ਯੂਨੀਵਰਸਿਟੀ 'ਚ ਪੜ੍ਹਨ ਲਈ ਚਲੀ ਗਈ। ਸਾਧ ਸੰਗਤ ਜੀ, ਜਦੋਂ ਉਹ ਸਾਨੂੰ ਮਿਲੇ ਤਾਂ ਉਹ ਆਪਣੀ ਡਿਗਰੀ ਲੈ ਕੇ, ਉੱਥੋਂ ਦੀ ਪੀ ਆਰ ਲੈ ਕੇ ਆਪਣੇ ਪਿੰਡ ਮਿਲਣ ਆਏ ਹੋਏ ਸੀ ਤੇ ਉਹਨਾਂ ਨੇ ਸਾਨੂੰ ਆਪਣੀ ਆਪਣੀ ਹੱਡ ਬੀਤੀ ਸੁਣਾਈ ਕਿ ਕਿਸ ਤਰ੍ਹਾਂ ਉਹਨਾਂ ਸ਼ਹੀਦਾਂ ਸਿੰਘਾਂ ਅੱਗੇ ਅਰਦਾਸ ਬੇਨਤੀ ਕੀਤੀ ਤੇ ਸ਼ਹੀਦ ਸਿੰਘਾਂ ਨੇ ਕਿਰਪਾ ਕੀਤੀ ਤੇ ਉਹਨਾਂ ਦਾ ਆਸਟ੍ਰੇਲੀਆ ਦਾ ਵੀਜ਼ਾ ਲਵਾ ਦਿੱਤਾ, ਉਹਨਾਂ ਦਾ ਬਚਪਨ ਦਾ ਸੁਪਨਾ ਪੂਰਾ ਹੋ ਗਿਆ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਂ ਇਹ ਆਪਣੀ ਜਿਵੇਂ ਮੇਰੀ ਅਰਦਾਸ ਬੇਨਤੀ ਪੂਰੀ ਹੋਈ, ਇਹ ਆਪਣੀ ਹੱਡ ਬੀਤੀ ਹੋਰ ਪੰਜ ਸੱਤ ਜਣਿਆਂ ਨੂੰ, ਜਿਨ੍ਹਾਂ ਦਾ ਸਾਡੇ ਰਿਸ਼ਤੇਦਾਰਾਂ ਵਿੱਚੋਂ ਵੀਜ਼ਾ ਨਹੀਂ ਸੀ ਆਉਂਦਾ, ਉਹਨਾਂ ਨੂੰ ਵੀ ਦੱਸੀ। ਉਹਨਾਂ ਨੇ ਵੀ ਇਸੇ ਤਰ੍ਹਾਂ ਹੀ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾ ਕੇ ਤੇ ਉਹਨਾਂ ਦੇ ਵੀਜ਼ੇ ਵੀ ਆ ਗਏ। ਸੋ ਸਾਧ ਸੰਗਤ ਜੀ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਤਾਂ ਜੋ ਵੱਧ ਤੋਂ ਵੱਧ ਆਪਣੀ ਸੰਗਤ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੋ ਸਕਣ। ਸਾਧ ਸੰਗਤ ਜੀ, ਇਹ ਸਨ ਕੁਝ ਬੇਨਤੀਆਂ, ਗਲਤੀਆਂ ਦੀ ਮਾਫੀ ਬਖਸ਼ਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।